ਸਤਿ ਸ੍ਰੀ ਅਕਾਲ ਦੋਸਤੋ, ਬਸ ਪੰਜ ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲ ਕ੍ਰਿਕਟ ਦੀ ਆਪਾਂ ਤੋਰੀ ਸੀ ਕੱਲ ਟੀ ਟਵੰਟੀ ਵਰਲਡ ਕੱਪ ਅਮਰੀਕਾ ਵਿੱਚ। ਅਜੀਬ ਲੱਗਦਾ ਨਾ ਕਿ ਅਮਰੀਕਾ ਤੇ ਵਰਲਡ ਕੱਪ ਤੇ ਉਹ ਵੀ ਕ੍ਰਿਕਟ ਦਾ। ਜੀ ਹਾਂ, ਇਹ ਪਹਿਲੀ ਵਾਰ ਹੈ ਕਿ ਅਮਰੀਕਾ ਤੇ ਵੈਸਟ ਇੰਡੀਜ਼ ਨਾਲ ਮਿਲ ਕੇ T twenty world cup organise ਕਰ ਰਹੇ ਨੇ ਔਰ ਸਭ ਤੋਂ ਜ਼ਿਆਦਾ ਜਿਹੜਾ ਮੈਚ ਜਿਹਦੀ ਲੋਕਾਂ ਨੂੰ ਇੰਤਜ਼ਾਰ ਹੈ ਉਹ ਹੈ ਇੰਡੀਆ ਪਾਕਿਸਤਾਨ ਦਾ ਮੈਚ, ਜਿਹੜਾ ਕਿ ਨੌਂ ਜੂਨ ਨੂੰ ਨਿਊਯਾਰਕ ਵਿੱਚ ਖੇਲਿਆ ਜਾਣਾ। ਮੈਚ ਇੰਡੀਆ ਪਾਕਿਸਤਾਨ ਦਾ ਹੋਵੇ, ਚਾਹੇ ਹਾਕੀ ਦਾ ਹੋਵੇ, ਚਾਹੇ ਕਬੱਡੀ ਦਾ ਹੋਵੇ, ਚਾਹੇ ਕਿਸੇ ਹੋਰ ਗੇਮ ਦਾ ਹੋਵੇ, ਇਹ ਤਾਂ ਇੱਕ ਅਜਿਹਾ ਦਿਲਚਸਪ ਮੁਕਾਬਲਾ ਹੁੰਦਾ ਹੈ ਜਿੱਥੇ ਜਿਵੇਂ ਕਹਿੰਦੇ ਨੇ ਦੁਨੀਆ ਟੁੱਟ ਕੇ ਪੈਂਦੀ ਹੈ। ਹਰ ਕੋਈ ਚਾਹੁੰਦਾ ਕਿ ਮੈਂ ਉਸ ਮੈਦਾਨ ਤੇ ਹਾਜ਼ਰ ਹੋਵਾਂ ਜਿੱਥੇ ਇੰਡੀਆ ਪਾਕਿਸਤਾਨ ਇੱਕ ਦੂਜੇ ਦਾ ਖੇਡਾਂ ਦੇ ਮੈਦਾਨ ਵਿੱਚ ਆਹਮੋ ਸਾਹਮਣੇ ਹੋਣ। ਸੋ ਇਹ ਮੈਚ ਬੇਸ਼ੱਕ ਪੂਲ ਦਾ ਮੈਚ ਹੈ, ਇੱਕ ਗਰੁੱਪ ਦਾ ਮੈਚ ਹੈ। ਇਸ ਤੋਂ ਬਾਅਦ ਟੂਰਨਾਮੈਂਟ ਅੱਗੇ ਚੱਲੇਗਾ, ਨਾਕਆਊਟ ਰਾਊਂਡ ਆਏਗਾ ਤੇ ਹੋ ਸਕਦਾ ਹੈ ਕਿ ਮੁੜ ਫੇਰ ਇਹ ਦੋ ਜਿਹੜੇ ਸਾਨ੍ਹ ਨੇ ਕ੍ਰਿਕਟ ਦੇ ਏਸ਼ੀਅਨ, ਇਹ ਮੁੜ ਭਿੜਨ, ਕਿਉਂਕਿ ਦੇਖੋ ਟੀ ਟਵੰਟੀ ਵਰਲਡ ਕੱਪ ਵਿੱਚ ਜਿਹੜੀਆਂ ਟੀਮਾਂ ਵੀਹ ਟੀਮਾਂ ਖੇਡ ਰਹੀਆਂ ਨੇ, ਉਹਨਾਂ ਵਿੱਚ ਬਹੁਤ ਸਾਰੀਆਂ ਟੀਮਾਂ ਅਜਿਹੀਆਂ ਨੇ ਜਿਨ੍ਹਾਂ ਨੇ ਕ੍ਰਿਕਟ ਦੀ ਸ਼ੁਰੂਆਤ ਸਿਰਫ ਸਾਊਥ ਏਸ਼ੀਅਨ ਮੂਲ ਦੇ ਜਿਹੜੇ ਮਾਈਗ੍ਰੈਂਟ ਸਨ, ਜਦੋਂ ਉਹਨਾਂ ਕੰਟਰੀਆਂ ਵਿੱਚ ਆ ਕੇ ਵਸੇ, ਉੱਥੋਂ ਹੀ ਸਿੱਖ ਕੇ ਇਹ ਗੇਮ ਨੂੰ ਅਡਾਪਟ ਕੀਤਾ। ਕਿਉਂਕਿ ਕਿਹਾ ਜਾਂਦਾ ਹੈ ਕਿ ਜਦੋਂ ਬ੍ਰਿਟਿਸ਼ ਭਾਰਤ ਵਿੱਚ ਆਏ ਤਾਂ ਆਪਣੇ ਨਾਲ ਤਿੰਨ ਖੇਡਾਂ ਲੈ ਕੇ ਆਏ ਸਨ, ਗੋਲਫ, ਕ੍ਰਿਕਟ ਤੇ ਹਾਕੀ। ਔਰ ਜੇ ਦੁਨੀਆ ਵਿੱਚ ਕ੍ਰਿਕਟ ਤੇ ਹਾਕੀ ਦਾ ਪ੍ਰਸਾਰ ਹੋਇਆ ਤਾਂ ਉਹਦਾ ਜਿਹੜਾ ਸਿਹਰਾ ਆਇਆ ਕਾਫੀ ਹੱਦ ਤੱਕ ਉਹ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਜਾਂਦਾ। ਉਹ ਸਾਊਥ ਏਸ਼ੀਅਨ ਕਮਿਊਨਿਟੀ ਦੇ ਲੋਕ ਮਾਈਗ੍ਰੈਂਟ ਜਿੱਥੇ ਜਿੱਥੇ ਵੀ ਗਏ, ਉਹ ਆਪਣੇ ਨਾਲ ਇਹ ਖੇਡਾਂ ਲੈ ਕੇ ਗਏ। ਤੇ ਉਸ ਤੋਂ ਬਾਅਦ ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰੋ ਤਾਂ ਬਹੁਤ ਸਾਰੇ ਖਿਡਾਰੀ ਜਿਨ੍ਹਾਂ ਨੇ ਇਹਨਾਂ ਦੇਸ਼ਾਂ ਨੂੰ ਜਿੱਥੇ ਜਿੱਥੇ ਉਹ ਜਾ ਕੇ ਵਸੇ, ਚਾਹੇ ਉਹ ਕੀਨੀਆ ਹੈ, ਯੁਗਾਂਡਾ ਹੈ, ਚਾਹੇ ਉਹ ਮਲੇਸ਼ੀਆ ਹੈ, ਚਾਹੇ ਉਹ ਆਸਟ੍ਰੇਲੀਆ, ਨਿਊਜ਼ੀਲੈਂਡ ਹੈ, ਚਾਹੇ ਸਕਾਟਲੈਂਡ ਹੈ, ਚਾਹੇ ਆਇਰਲੈਂਡ ਹੈ, ਜਿੱਥੇ ਜਿੱਥੇ ਵੀ ਉਹ ਗਏ ਉੱਥੇ ਜਾ ਕੇ ਉਹਨਾਂ ਨੇ ਉਹ ਖੇਡਾਂ ਵਿੱਚ ਆਪਣੇ ਆਪਣੇ ਦੇਸ਼ਾਂ ਦੀ ਨੁਮਾਇੰਦਗੀ ਕੀਤੀ। ਸੋ ਇਸ ਵਾਰੀ ਵੀ ਜਦੋਂ ਵਰਲਡ ਕੱਪ ਹੋਏਗਾ, ਭਾਰਤ ਪਾਕਿਸਤਾਨ ਦਾ ਮੈਚ ਤਾਂ ਹੋਏਗਾ ਹੀ ਸੰਘਰਸ਼ਪੂਰਨ, ਔਰ ਕੈਨੇਡਾ ਤੇ ਯੂ ਐਸ ਦੀ ਟੀਮਾਂ ਵਿੱਚ ਵੀ ਬਹੁਤ ਸਾਰੇ ਖਿਡਾਰੀ ਖਿਡਾਰੀ ਸਾਊਥ ਏਸ਼ੀਅਨ ਮੂਲ ਦੇ ਹੋਣਗੇ। ਬਾਕੀ ਟੀਮਾਂ ਵਿੱਚ ਵੀ ਹੋਰ ਬਹੁਤ ਸਾਰੇ ਖਿਡਾਰੀ ਸਾਊਥ ਏਸ਼ੀਅਨ ਮੂਲ ਦੇ ਹੋਣਗੇ, ਪਰੰਤੂ ਦਿਲਚਸਪੀ ਬਣੀ ਰਹੇਗੀ ਭਾਰਤ ਤੇ ਪਾਕਿਸਤਾਨ ਦੇ ਮੈਚ ਦੀ। ਔਰ ਦੁਨੀਆ ਵਿੱਚ ਖੇਡਾਂ ਦਾ, ਬੇਸ਼ੱਕ ਭਾਰਤ ਤੇ ਪਾਕਿਸਤਾਨ ਦਾ, ਜਦੋਂ ਤੁਸੀਂ ਓਲੰਪਿਕ ਖੇਡਾਂ ਦੀ ਗੱਲ ਕਰਦੇ ਹੋ, ਕਿਉਂਕਿ ਹੁਣ ਓਲੰਪਿਕ ਖੇਡਾਂ ਵੀ ਲਗਭਗ ਲਗਭਗ ਸਿਰ ਤੇ ਆ ਚੁੱਕੀਆਂ ਨੇ। ਜੁਲਾਈ ਵਿੱਚ ਓਲੰਪਿਕ ਖੇਡਾਂ ਹੋਣੀਆਂ ਨੇ ਪੈਰਿਸ ਵਿੱਚ। ਉਹਨਾਂ ਵਿੱਚ ਬੇਸ਼ੱਕ ਭਾਰਤ ਤੇ ਪਾਕਿਸਤਾਨ ਨੇ ਕੋਈ ਅਜਿਹੀਆਂ ਮੱਲਾਂ ਨਹੀਂ ਮਾਰੀਆਂ ਜਦ ਤੋਂ ਆਜ਼ਾਦੀ ਮਿਲੀ ਹੈ ਦੋਨਾਂ ਦੇਸ਼ਾਂ ਨੂੰ ਉੱਨੀ ਸੌ ਸੰਤਾਲੀ ਵਿੱਚ। ਅਠਤਾਲੀ ਵਿੱਚ ਪਹਿਲੀ ਵਾਰੀ ਓਲੰਪਿਕਸ ਵਿੱਚ ਭਾਰਤ ਤੇ ਪਾਕਿਸਤਾਨ ਦਾ ਮੁਕਾਬਲਾ ਹੋਇਆ ਸੀ ਆਪਸ ਵਿੱਚ। ਉਸ ਤੋਂ ਪਹਿਲਾਂ ਤਾਂ ਦੋਨੇ ਇੱਕੋ ਟੀਮ ਵਿੱਚ ਖੇਡਦੇ ਸਨ ਐਜ਼ ਬ੍ਰਿਟਿਸ਼ ਕਾਲੋਨੀ। ਸੋ ਅਠਤਾਲੀ ਤੋਂ ਬਾਅਦ ਹਾਕੀ ਦਾ ਖਿਤਾਬ ਪਾਕਿਸਤਾਨ ਭਾਰਤ ਇੱਕ ਦੂਜੇ ਨਾਲ ਵੱਟ ਵੱਟ ਕੇ ਜਿੱਤਦੇ ਰਹੇ ਨੇ, ਪਰੰਤੂ ਉਸ ਤੋਂ ਬਾਅਦ ਮੁੜ ਯੂਰਪੀਅਨ ਨੇ ਤੇ ਆਸਟ੍ਰੇਲੀਅਨ ਨੇ ਇੱਥੇ ਕਬਜ਼ਾ ਕਰ ਲਿਆ ਤੇ ਹੁਣ ਹਾਕੀ ਵਿੱਚ ਕਈ ਵਾਰੀ ਪਾਕਿਸਤਾਨ ਤਾਂ ਬਹੁਤ ਜ਼ਿਆਦਾ ਵਾਰੀ ਤੇ ਹਿੰਦੁਸਤਾਨ ਦੋ ਹਜ਼ਾਰ ਅੱਠ ਵਿੱਚ ਓਲੰਪਿਕ ਲਈ ਕੁਆਲੀਫਾਈ ਵੀ ਨਹੀਂ ਸੀ ਕਰ ਸਕਿਆ। ਪਰ ਗੱਲ ਜਿਹੜੀ ਕ੍ਰਿਕਟ ਦੀ ਹੈ, ਕ੍ਰਿਕਟ ਵਿੱਚ ਭਾਰਤ ਤੇ ਪਾਕਿਸਤਾਨ ਅਜਿਹੀਆਂ ਤਾਕਤਾਂ ਨੇ ਜਿਨ੍ਹਾਂ ਤੋਂ ਜਿਹੜੇ ਅਸਲੀ ਕ੍ਰਿਕਟ ਦੇ ਫਾਊਂਡਰ ਕੰਟਰੀ ਨੇ, ਜਿਵੇਂ ਇੰਗਲੈਂਡ ਹੈ, ਉਹ ਅੱਜ ਵੀ ਬਹੁਤ ਸਾਰੇ ਖਿਡਾਰੀ ਇੰਗਲੈਂਡ ਵਿੱਚ ਪਾਕਿਸਤਾਨ ਤੇ ਭਾਰਤੀ ਮੂਲ ਦੇ ਕਾਉਂਟੀ ਕ੍ਰਿਕਟ ਖੇਡਦੇ ਨੇ, ਜਿਹੜਾ ਕਿ ਬੇਸਿਸ ਹੈ ਕ੍ਰਿਕਟ ਦਾ। ਇਸੇ ਤਰ੍ਹਾਂ ਹੀ ਭਾਰਤੀ ਮੂਲ ਦੇ ਖਿਡਾਰੀ ਜਿਹੜੇ ਨੇ ਆਇਰਲੈਂਡ ਵੱਲੋਂ, ਵੇਲਜ਼ ਵੱਲੋਂ ਤੇ ਫਿਰ ਹੁਣ ਲਾਸਟ ਦਸ ਪੰਦਰਾਂ ਸਾਲਾਂ ਤੋਂ ਨੈਦਰਲੈਂਡ ਵੱਲੋਂ ਖੇਡਦੇ ਆ ਰਹੇ ਨੇ ਔਰ ਚੰਗਾ ਵਿਖਾਵਾ ਕਰਦੇ ਆ ਰਹੇ ਨੇ। ਔਰ ਇਸੇ ਕਰਕੇ ਹੀ ਓਡੀਆਈ ਵਰਲਡ ਕੱਪ ਵਿੱਚ ਨੈਦਰਲੈਂਡ ਨੇ ਇਸ ਵਾਰ ਬਹੁਤ ਸ਼ਾਨਦਾਰ ਵਿਖਾਵਾ ਕੀਤਾ ਸੀ। ਉਹਦੇ ਨਾਲ ਨਾਲ ਦੇਖੋ ਤੁਸੀਂ ਸਾਊਥ ਏਸ਼ੀਅਨ ਕਮਿਊਨਿਟੀ ਕਿੰਨੀ ਵੱਡੀ ਹੈ ਤੇ ਉਹਨਾਂ ਵਿੱਚੋਂ ਇਸ ਵੇਲੇ ਕ੍ਰਿਕਟ ਦੀ ਦੁਨੀਆ ਵਿੱਚ ਜਿਹੜੇ ਮੇਜਰ ਕ੍ਰਿਕਟ ਫੋਰਸਸ ਨੇ, ਉਹ ਸਾਰੀਆਂ ਤਕਰੀਬਨ ਤਕਰੀਬਨ ਸਾਊਥ ਏਸ਼ੀਅਨ ਨੇ। ਅਫਗਾਨਿਸਤਾਨ, ਭਾਰਤ, ਪਾਕਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼ ਤੇ ਉਹਦੇ ਨਾਲ ਨਾਲ ਹੁਣ ਨੇਪਾਲ ਵੀ ਇੱਕ ਨਵੀਂ ਤਾਕਤ ਵਜੋਂ ਇਮਰਜ ਕਰ ਰਿਹਾ। ਨੇਪਾਲ ਦੀ ਟੀਮ ਓਡੀਆਈ ਜਿਹੜਾ ਟੀ ਟਵੰਟੀ ਵਰਲਡ ਕੱਪ ਹੋਏਗਾ ਉਹ ਖੇਲ ਰਹੀ ਹੈ। ਸੋ ਇਸ ਤਰ੍ਹਾਂ ਦੇਖੋ ਕਿੰਨੀਆਂ ਟੀਮਾਂ ਸਾਊਥ ਏਸ਼ੀਅਨ ਓਰੀਜਨ ਦੀਆਂ ਟੀ ਟਵੰਟੀ ਵਰਲਡ ਕੱਪ ਵਿੱਚ ਖੇਲਣਗੀਆਂ। ਹੋਰ ਕਿਸੇ ਕੰਟੀਨੈਂਟ ਵੱਲੋਂ ਇੰਨੀਆਂ ਟੀਮਾਂ ਨਹੀਂ ਆਉਣਗੀਆਂ ਜਿੰਨੀਆਂ ਕਿ ਸਿਰਫ ਸਾਊਥ ਏਸ਼ੀਅਨ ਕੰਟੀਨੈਂਟ ਤੋਂ ਇਸ ਵਰਲਡ ਕੱਪ ਵਿੱਚ ਹਿੱਸਾ ਲੈਣਗੀਆਂ। ਹਾਂ, ਜਿੱਥੇ ਜਿੱਥੇ ਜਦੋਂ ਭਾਰਤੀ ਮੂਲ ਦੇ ਲੋਕ, ਜਦੋਂ ਕਿ ਪਾਕਿਸਤਾਨ ਨਹੀਂ ਸੀ ਬਣਿਆ, ਭਾਰਤ ਬ੍ਰਿਟਿਸ਼ ਕਾਲੋਨੀ ਸੀ, ਜਿੱਥੇ ਜਿੱਥੇ ਉਹ ਗਏ, ਚਾਹੇ ਉਹ ਅਫਰੀਕਾ ਵਿੱਚ ਗਏ, ਕੀਨੀਆ ਗਏ, ਯੁਗਾਂਡਾ ਗਏ, ਚਾਹੇ ਉਹ ਹੋਰ ਕੰਟਰੀਆਂ ਵਿੱਚ ਗਏ, ਸਾਊਥ ਅਫਰੀਕਾ ਵਿੱਚ ਗਏ, ਉੱਥੇ ਜਾ ਕੇ ਵੀ ਉਹਨਾਂ ਨੇ ਆਪਣਾ ਰੈਣ ਬਸੇਰਾ ਕੀਤਾ ਤੇ ਨਾਲ ਨਾਲ ਹਾਕੀ ਤੇ ਕ੍ਰਿਕਟ ਨੂੰ ਪ੍ਰਮੋਟ ਕੀਤਾ। ਇਹੀ ਕਾਰਨ ਹੈ ਕਿ ਅੱਜ ਜਦੋਂ ਟੀ ਟਵੰਟੀ ਵਰਲਡ ਕੱਪ ਹੋ ਰਿਹਾ ਅਮਰੀਕਾ ਵਿੱਚ, ਉੱਥੇ ਯੁਗਾਂਡਾ ਦੀ ਟੀਮ ਵੀ ਹੈ। ਮੈਨੂੰ ਪਿਛਲੇ ਵਰੇ ਕੀਨੀਆ ਜਾਣ ਦਾ ਮੌਕਾ ਮਿਲਿਆ ਸੀ। ਸਿੱਖ ਯੂਨੀਅਨ ਕਲੱਬ ਇੱਕ ਅਜਿਹਾ ਕਲੱਬ ਹੈ ਜਿਹਨੇ ਬਹੁਤ ਹੀ ਖੇਡਾਂ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ।
ਭਾਰਤ ਤੋਂ ਬਾਅਦ ਜੇ ਕੋਈ ਕਿਸੇ ਦੇਸ਼ ਵੱਲੋਂ ਸਿੱਖ ਓਲੰਪੀਅਨ ਖੇਲੇ ਨੇ ਤਾਂ ਉਹ ਹੈ ਕੀਨੀਆ। ਸਭ ਤੋਂ ਜ਼ਿਆਦਾ ਨੰਬਰ ਕੀਨੀਆ ਦਾ ਆਉਂਦਾ। ਉਸ ਤੋਂ ਬਾਅਦ ਬਾਕੀ ਕੰਟਰੀ ਨੇ, ਚਾਹੇ ਉਹ ਮਲੇਸ਼ੀਆ ਹੈ, ਚਾਹੇ ਇੰਗਲੈਂਡ ਹੈ, ਚਾਹੇ ਕੈਨੇਡਾ ਹੈ, ਚਾਹੇ ਯੂ ਐਸ ਏ ਹੈ, ਈਵਨ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵੀ ਹੈ ਤੇ ਹੋਰ ਵੀ ਕੰਟਰੀ ਹਨ ਜਿਨ੍ਹਾਂ ਵੱਲੋਂ ਸਿੱਖ ਲੋਕ ਖੇਲੇ ਨੇ, ਹਾਂਗਕਾਂਗ ਵੀ ਹੈ। ਸੋ ਕਈ ਸਾਰੇ ਕੰਟਰੀ ਨੇ ਜਿਨ੍ਹਾਂ ਵੱਲੋਂ ਸਿੱਖ ਹਾਕੀ ਓਲੰਪੀਅਨ ਹੋਏ ਨੇ। ਪਰੰਤੂ ਕ੍ਰਿਕਟ ਵਿੱਚ ਇਸ ਵਾਰ ਯੁਗਾਂਡਾ ਦੀ ਟੀਮ ਹੈ ਔਰ ਮੈਨੂੰ ਸਿੱਖ ਯੂਨੀਅਨ ਕਲੱਬ ਨੈਰੋਬੀ ਵਿੱਚ ਜਿਹੜਾ ਕਲੱਬ ਹਾਊਸ ਹੈ, ਉੱਥੇ ਇੱਕ ਬਹੁਤ ਹੀ ਸ਼ਾਨਦਾਰ ਕ੍ਰਿਕਟ ਦੀ ਗਰਾਊਂਡ ਹੈ ਔਰ ਉੱਥੋਂ ਦੇ ਜਿਹੜੇ ਸਿੱਖ ਯੂਨੀਅਨ ਕਲੱਬ ਦੇ ਆਫਿਸ ਬੀਅਰਰ ਨੇ, ਉਹਨਾਂ ਨੇ ਬਹੁਤ ਅਹਿਮ ਅਹੁਦੇਦਾਰੀਆਂ ਰੱਖੀਆਂ ਨੇ ਈਸਟ ਅਫਰੀਕਨ ਕ੍ਰਿਕਟ ਵਿੱਚ। Because ਤੁਹਾਨੂੰ ਯਾਦ ਹੋਵੇਗਾ, ਕਿਸੇ ਵੇਲੇ ਈਸਟ ਅਫਰੀਕਾ ਦੀ ਟੀਮ ਵੀ ਕ੍ਰਿਕਟ ਦੇ ਮੈਚਾਂ ਵਿੱਚ ਖੇਲਿਆ ਕਰਦੀ ਸੀ, ਚਾਹੇ ਇੰਟਰਨੈਸ਼ਨਲ ਮੈਚ ਹੋਇਆ ਕਰਦੇ ਸਨ, ਫਰੈਂਡਲੀ ਮੈਚ ਹੋਇਆ ਕਰਦੇ ਸਨ। ਉਹਨਾਂ ਨੂੰ ਸਟੇਟਸ ਤਾਂ ਨਹੀਂ ਸੀ ਮਿਲਿਆ ਕਦੇ ਟੈਸਟ ਮੈਚ ਦਾ ਜਾਂ ਓ ਡੀ I ਦਾ, ਲੇਕਿਨ ਈਸਟ ਅਫਰੀਕਾ ਦੀ ਟੀਮ ਵੀ ਬੜੀ ਸਟਰੋਂਗ ਹੁੰਦੀ ਸੀ ਤੇ ਜਿਹਦੇ ਵਿੱਚ ਬਹੁਤ ਸਾਰੇ ਭਾਰਤੀ, ਪਾਕਿਸਤਾਨੀ ਮੂਲ ਦੇ ਖਿਡਾਰੀ ਖੇਡਦੇ ਸਨ। ਅੱਜ ਕੀਨੀਆ ਵਿੱਚ ਉਹ ਕਲੱਬ ਬਹੁਤ ਹੀ, ਹਾਲੇ ਵੀ ਬਹੁਤ ਉੱਥੇ ਕ੍ਰਿਕਟ ਦੀ ਪਾਪੂਲੈਰਿਟੀ ਹੈ, ਬਹੁਤ ਬੱਚੇ ਕ੍ਰਿਕਟ ਖੇਡਦੇ ਨੇ। ਅਨਫੋਰਚੂਨੇਟਲੀ ਇਸ ਵਾਰ ਕੀਨੀਆ ਨੇ ਕੁਆਲੀਫਾਈ ਨਹੀਂ ਕੀਤਾ, ਯੁਗਾਂਡਾ ਨੇ ਕੁਆਲੀਫਾਈ ਕੀਤਾ ਹੈ ਵਰਲਡ ਕੱਪ ਲਈ। ਸੋ ਈਸਟ ਅਫਰੀਕਾ ਵਿੱਚ ਹੋਰ ਜਿਹੜੇ ਕੰਟਰੀਆਂ ਵਿੱਚ ਯੂ ਏ ਈ ਹੈ ਜਾਂ ਨੇਪਾਲ ਤੇ ਹੈ ਹੀ ਹੈ, ਭਾਰਤੀ ਮੂਲ ਦੇ ਲੋਕ ਜਾਂ ਨੇਪਾਲੀ ਲੋਕ ਜਿਹੜੇ ਹਨ ਉਹ ਖੇਡਦੇ ਹੀ ਹਨ, ਤੇ ਹੋਰ ਕੰਟਰੀਆਂ ਵੱਲੋਂ ਵੀ ਜਿਵੇਂ ਆਇਰਲੈਂਡ ਵੀ ਹੈ, ਚਾਹੇ ਬੇਸ਼ੱਕ ਉਹ ਇੰਗਲੈਂਡ ਗ੍ਰੇਟ ਬ੍ਰਿਟਨ ਦਾ ਹਿੱਸਾ ਹੈ, ਉੱਥੋਂ ਵੀ ਬਹੁਤ ਭਾਰਤੀ ਮੂਲ ਦੇ ਖਿਡਾਰੀ ਖੇਡਦੇ ਰਹੇ ਨੇ। ਸੋ ਜਦੋਂ world cup T twenty world cup ਹੋਏਗਾ ਦੋ ਜੂਨ ਤੋਂ ਲੈ ਕੇ ਉਨੱਤੀ ਜੂਨ ਤੱਕ, ਬਹੁਤ ਸਾਰੇ ਖਿਡਾਰੀ ਏਸ਼ੀਅਨ ਮੂਲ ਦੇ ਦੇਖਣ ਨੂੰ ਮਿਲਣਗੇ ਤੇ ਸਭ ਤੋਂ ਜ਼ਿਆਦਾ ਜਿਹੜਾ ਆਕਰਸ਼ਣ ਰਹਿਣਗੇ ਉਹ ਰਹਿਣਗੇ ਭਾਰਤ ਤੇ ਪਾਕਿਸਤਾਨ ਦੇ ਖਿਡਾਰੀ। ਔਰ ਭਾਰਤ ਨੇ ਇੱਕ ਬਹੁਤ ਆਪਣੀ ਬੈਲੈਂਸ ਦੀ ਟੀਮ ਅਨਾਉਂਸ ਕੀਤੀ ਹੈ ਇਸ ਟੂਰਨਾਮੈਂਟ ਖੇਲਣ ਲਈ ਔਰ ਭਾਰਤ ਤੇ ਪਾਕਿਸਤਾਨ ਦਾ ਮੁਕਾਬਲਾ, ਜਿਵੇਂ ਮੈਂ ਕਿਹਾ, ਇੱਕ ਮੁੱਖ ਆਕਰਸ਼ਣ ਹੋਵੇਗਾ। ਬੇਸ਼ੱਕ ਨੌ ਜੂਨ ਨੂੰ ਪਹਿਲਾ ਮੈਚ ਹੋਣਾ ਔਰ ਭਾਰਤ ਦੇ ਜਦੋਂ ਮੈਚ ਯੂ ਐਸ ਏ ਨਾਲ ਜਾਂ ਕੈਨੇਡਾ ਨਾਲ ਵੀ ਹੋਣਗੇ, ਉਹਦੇ ਵਿੱਚ ਵੀ ਸੰਗਤਾਂ ਬਹੁਤ ਗਿਣਤੀ ਵਿੱਚ ਜੁੜਨਗੀਆਂ, because ਦੋਨੇ ਪਾਸੇ ਬੱਚੇ ਮੁੰਡੇ ਆਪਣੇ ਹੀ ਹੋਣਗੇ, ਚਾਹੇ ਕੈਨੇਡਾ ਦੀ ਟੀਮ ਹੋਵੇ, ਚਾਹੇ ਯੂ ਐਸ ਏ ਦੀ ਟੀਮ ਹੋਵੇ, ਚਾਹੇ ਪਾਕਿਸਤਾਨ ਦੀ ਹੋਵੇ ਤੇ ਚਾਹੇ ਭਾਰਤ ਦੀ ਹੋਵੇ। ਸੋ ਇਹ ਸਾਰੇ ਮੁਕਾਬਲੇ ਦਿਲਚਸਪ ਤੇ ਦੇਖਣ ਵਾਲੇ ਹੋਣਗੇ। ਸੋ ਕ੍ਰਿਕਟ ਹੁਣ ਫੇਰ ਜਿਹੜੀ ਸਾਊਥ ਏਸ਼ੀਅਨ ਕਮਿਊਨਿਟੀ ਹੈ ਉਹਨੂੰ ਇੱਕ ਥਾਂ ਤੇ ਇਕੱਠਾ ਕਰ ਦੇਵੇਗੀ ਇਹ ਟੀ ਟਵੰਟੀ ਵਰਲਡ ਕੱਪ। ਮੇਰਾ ਖਿਆਲ ਹੈ ਕਿ ਇੱਕ ਯਾਦਗਾਰੀ ਈਵੈਂਟ ਹੋ ਨਿਬੜੇਗਾ। ਚਲੋ ਵੇਟ ਕਰਦੇ ਹਾਂ ਨੌ ਜੂਨ ਦਾ, ਚਲੋ ਭਾਰਤ ਤੇ ਪਾਕਿਸਤਾਨ ਆਹਮਣੇ ਸਾਹਮਣੇ ਹੋਣਗੇ। ਮੈਂ ਸੋਚਿਆ ਅੱਜ ਟੀ ਟਵੰਟੀ ਦੀ ਹੀ ਗੱਲ ਕਰਾਂ। ਚਲੋ ਅਗਲੀ ਵਾਰੀ ਫਿਰ ਇੱਕ ਹੋਰ ਮੁੱਦਾ ਲੈ ਕੇ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।